ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਮਿਲੋ ਨਿੰਮੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕੀ ਹਾਲ ਬਾਈ? ਅੱਜ ਆਏ ਸੋਨੀ ਕੋਲ। ਸੋਨੀ ਕਈ ਦਿਨ ਦਾ ਬੁਲਾਉਂਦਾ ਆਪਾਂ ਨੂੰ। ਸੋਨੀ ਨੇ ਲਾਈ ਵੀ ਪਪੂਲਰ ਦੀ ਨਰਸਰੀ ਤੇ ਉਹ ਕਹਿੰਦਾ ਆਪਾਂ ਨੇ ਸੇਲ ਕਰਨੀ ਆ, ਵੀ ਉਹਦੇ ਬਾਰੇ ਦੱਸਣਾ ਆਪਾਂ ਨੇ।
ਹਾਂ।
ਠੀਕ ਹੈ, ਜਿਹਨੇ ਲੈਣੀ ਹੋਈ ਭਾਈ ਸਾਡੇ ਨਾਲ ਸੰਪਰਕ ਕਰ ਲਿਓ। ਬਾਕੀ ਤੁਹਾਨੂੰ ਮਿਲਾਉਂਦੇ ਆ ਸੋਨੀ ਨਾਲ। ਸੋਨੀ ਪਿਆ ਮੋਟਰ ਪਰ ਆਰਾਮ ਕਰ ਰਿਹਾ। ਹਾਂ ਬਾਈ, ਨਰਸਰੀ ਇਹਦੀ। ਹੁਣ ਸੋਨੀ ਨੂੰ ਪੁੱਛਦੇ ਕਿੰਨੇ ਨੰਬਰ ਆ ਇਹ ਵਰਾਇਟੀ ਲਾਈ ਵੀ ਆ।
ਯਾਰ ਛੋਟੀ ਬਣਾਈ ਆ ਬੜੀ ਬਣਾ ਲੈ ਲਵੀ।
ਸੋਨੀ,
ਦੇ ਮੰਜੇ ਬਣੇ।
ਉਹ ਬੱਲੇ,
ਉਹ ਸੋਨੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ?
ਹੋਰ ਵਧੀਆ?
ਵਧੀਆ ਐਨ ਓਕੇ।
ਹਾਂ, ਰੈਸਟ ਕਰ ਰਿਹਾ ਹੈ।
ਮੈਂ ਤਾਂ ਤੁਹਾਡੇ ਵੇਟ ਕਰ ਕਰਕੇ ਆਰਾਮ ਲੱਗ ਗਿਆ ਤਾਂ ਕਰਨ ਹੁਣ ਹੁਣ ਤਾਂ ਨੀਂਦ ਆ ਗਈ ਸੀਗੀ, ਧੁੱਪ ਬੜੀ ਸੋਹਣੀ ਲੱਗ ਰਹੀ ਆ।
ਅੱਛਾ, ਫਿਰ ਮੈਂ ਕਿਹਾ ਚੱਲ ਆਉਂਗੇ ਤੇਰੇ ਕੋਲ, ਜ਼ਰੂਰ ਆਉਂਗੇ। ਤੈਨੂੰ ਕਿਹਾ ਤਾਂ ਨਾ ਫੋਨ ਪਰ।
ਮੰਜਾ ਬਹੁਤ ਬੜਾ ਪਾ- ਬਣਾਈ ਫਿਰਦੇ ਦੇ
ਹੈਂ,
ਮੰਜਾ ਦੇਖ ਲੈ ਪੂਰਾ ਪੂਰਾ।
ਮੰਜਾ ਬੜਾ ਦੇ ਦਿੱਤਾ।
ਮੰਜਾ ਭਾਈ ਦੇਖ ਲੈ, ਪਤਾ ਕਮਾਲ ਹੀ ਕਰਤੀ ਯਾਰ।
ਹੋਰ ਆ ਸਾਡੇ
ਜ਼ਿਮੀਂਦਾਰਾਂ ਦੇ ਦਿਲ ਵੀ ਛੋਟੇ ਹੋ ਗਏ, ਮੰਜੇ ਵੀ
ਹੈਂ,
ਛੋਟੇ ਜਿਹੇ ਆ ਕੁੜੀ ਜੋਗਾ ਆ ਮੰਜੇ 'ਤੇ ਬੈਠ ਜਾ।
ਛੋਟੇ ਹੋ ਗਏ ਹੈ।
ਜ਼ਿਮੀਂਦਾਰ ਕਰੇ ਕਿਆ ਯਾਰ, ਸਰਕਾਰ ਨੇ ਉਹ ਕਰੇ ਵੇ ਆ।
ਕਿਆ ਕਰੀਏ। ਹੂੰ ਵਧੀਆ ਜੀ, ਵਧੀਆ ਚੱਲ ਰਿਹਾ ਕੰਮ।
ਹੋਰ ਸੋਨੀ, ਕੀ ਹਾਲ ਹੈ? ਅੱਜ ਉੱਧਰ ਨਹੀਂ ਲਾਇਆ ਕੰਮ ਬਾਹਰ ਦਾ?
ਚੱਲ ਰਹੀਆਂ ਮਸ਼ੀਨਾਂ ਦੋਹੇ, ਗਏ ਵੇ ਡਰਾਈਵਰ ਲੈ ਕੇ।
ਹੂੰ ਬਾਈ ਸੋਨੀ ਦਾ ਕੰਮ ਵੀ ਤਗੜਾ ਹੈ, ਇਹਦਾ ਟਰੈਕਟਰਾਂ ਦਾ ਕੰਮ ਆ ਉਹ ਆਪਣਾ ਬਾਹਰ ਦਾ।
ਹਾਂ ਹਾਂ।
ਹਾਂ, ਬਾੜ ਦਾ ਕੰਮ ਵੀ ਨਾਲੇ ਕਰੀ ਜਾਂਦੇ ਆਪਾਂ। ਬੂਟੇ ਵੱਢਦੇ ਨਹੀਂ ਇਕੱਲੇ,
ਕੋਕੇ ਦਾ ਕੰਮ ਆ ਨਾਲੇ ਟੋਕੇ
ਹੂੰ
ਆਪਾਂ ਬੂਟੇ ਲਾਉਂਦੇ ਵੀ ਐਂ ਵੀ ਦੱਸੋ।
ਦਾ।
ਲਾਉਂਦੇ, ਹਾਂ
ਹਾਂ, ਨਾਲ ਲਾ ਦੀ ਆਪਾਂ ਜਿੰਨਾ ਆਪਾਂ ਵੱਢਦੇ ਉਹ ਤੇ ਵੱਧ ਲਾਉਣ ਦੀ ਕੋਸ਼ਿਸ਼ ਕਰਦੇ ਆ,
ਟੋਕੇ ਟੋਕੇ ਦਾ ਕੰਮ ਆ।
ਲਾਉਂਦੇ ਵੀ ਆ, ਸਹੀ ਗੱਲ ਆ ਬਾਈ।
ਠੀਕ ਆ ਨਾ।
ਸਾਡੇ ਤਾਂ ਇਹ ਪੂਰੇ ਮਸ਼ਹੂਰ ਆ ਇਹ। ਮੈਂ ਕਹਿੰਦਾ ਕਿੰਨੇ ਸਾਲ ਤੇ ਸੋਨੀ ਕੰਮ ਕਰਦਾ, ਤੁਹਾਡਾ ਦਾਦਾ ਕਰਦਾ ਹੁੰਦਾ ਸੀ ਨਾ?
ਹਾਂ, ਸਾਡੇ ਦਾਦੀ ਦਾ ਹੀ ਕੰਮ ਚੱਲਦਾ ਆ ਰਿਹਾ, ਉਹਦੇ ਡੈਡੀ ਉਹਤੇ ਬਾਅਦ ਹੁਣ ਤੀਹ ਪੀੜ੍ਹੀ ਚੱਲ ਪਈ, ਤੀਹ ਪੀੜ੍ਹੀ ਚੱਲ ਪਈ ਸਾਡੀ।
ਹਾਂ, ਪੀੜ੍ਹੀ ਦਰ ਪੀੜ੍ਹੀ ਹੋ ਆ, ਤੀਹ ਪੀੜ੍ਹੀ ਚੱਲ ਪਈ ਇਹਨਾਂ ਦੀ।
ਹਾਂਜੀ, ਤੀਹ ਪੀੜ੍ਹੀ ਚੱਲ ਪਈ ਬਾਈ ਹੁਣ।
ਅਸੀਂ ਵੀ ਇਹਨਾਂ ਤੇ ਛੁ- ਲੱਤੇ ਪਪੂਲਰ।
ਹਾਂ, ਬਹੁਤ ਵਧੀਆ ਚੱਲੇ ਯਾਰ ਉਹ ਸੋਨੀ ਉਹ।
ਹਾਂ ਹੋਰ। ਹਾਂ, ਰਿਜ਼ਲਟ ਤਾਂ ਹੁਣ ਸਾਰੇ ਵਧੀਆ ਹੀ ਆ। ਹੁਣ ਮਾਲ ਦੇ ਲਾਉਣ ਤਿੰਨ ਤਰ੍ਹਾਂ ਦੀਆਂ ਵਰਾਇਟੀਆਂ, ਚਾਰ ਤਰ੍ਹਾਂ ਦੀਆਂ ਲਾਈਆਂ ਪਈਆਂ।
ਹਾਂ, ਆਹ ਦੇਖੋ।
ਹਾਂ, ਇੱਕ ਸੌ ਇੱਕ ਸੌ ਇੱਕ ਸੌ ਦਸ ਗਿਆਰਾਂ ਦਸ ਵੀ ਆ ਗਈ ਨਾ।
ਆਹ ਦੇਖ ਲਓ, ਸਾਰੇ ਤਰ੍ਹਾਂ ਦੇ ਵਧੀਆ ਤੋਂ ਵਧੀਆ ਲਾਭ ਆ। ਹਾਂ, ਦਸ ਵੀ ਆ, ਤੇਰਾਂ ਵੀ ਲੱਗਿਆ ਉਧਰਲੀ ਸਾਈਡ, ਤੇਰਾਂ ਦਾ ਏ।
ਅੱਛਾ, ਤੇਰਾਂ ਵੀ ਆ, ਤੇਰਾਂ ਵੀ ਬਾਈ ਦਿਖਾਉਂਦੇ ਆ।
ਹਾਂ, ਤੇਰਾਂ ਦਾ ਵੀ ਲੱਗਿਆ ਪਿਆ ਏ, ਦਸ ਦਾ ਵੀ ਹੈਗਾ, ਨੌ ਦਾ ਵੀ, ਅੜਤਾਲੀ ਪਿੰਡ ਲੱਗੀ ਹੋਈ ਆ।
ਸੋਨ ਅੱਛਾ, ਸੋਨੀ ਦੀ ਬੁਕਿੰਗ ਬੁਕਿੰਗ
ਅੜਤਾਲੀ ਦਾ ਵੀ ਥੋੜਾ ਹੀ ਰੱਖਿਆ ਹੋਇਆ। ਬੁਕਿੰਗ ਆਨਲਾਈਨ ਕਰਾ ਲਓ, ਕੋਈ ਚੱਕਰ ਨਹੀਂ ਗਾ।
ਅੱਛਾ, ਚਲੋ ਬਾਈ, ਤੁਹਾਨੂੰ ਬਾਅਦ ਚ ਨੰਬਰ ਵੀ ਦਿੰਦੇ ਆ, ਤੁਹਾਨੂੰ ਵਰਾਇਟੀ ਵੀ ਦਿਖਾਉਂਦੇ ਆ ਹਨਾ।
ਉਹ ਨੰਬਰ ਤੇ WhatsApp ਤੇ ਜਿੱਦਾਂ ਮਰਜ਼ੀ ਕਰੋ। ਹਾਂਜੀ, ਚਲੋ ਮਰਜ਼ੀ।
ਅਸੀਂ ਵੀ ਲਾਉਣਾ ਹੁਣ ਗਾਹਾਂ ਨੂੰ ਕਿੱਲਾ ਲੈਣਾ ਇੱਕ ਹੋਰ ਲਾਉਣਾ।
ਮੈਂ ਵੀ ਸੋਨੀ ਤੇ ਲਾਉਂਗਾ।
ਹਾਂ, ਕੋਈ ਨਹੀਂ ਨਾ, ਰਿਜ਼ਲਟ ਬਹੁਤ ਵਧੀਆ ਏ।
ਹਾਂ।
ਉਹ ਮਾਲ ਮਾਲ ਦੇਖ ਲਓ, ਆਪਣਾ ਪਿੰਡ ਦੇਖ ਲਿਓ ਤੁਸੀਂ ਰਿਜ਼ਲਟ ਜਾ ਕੇ।
ਰਿਜ਼ਲਟ ਯਾਰ ਦੇਖ ਲਿਆ ਸੀ, ਲਾਇਆ ਨਹੀਂ ਆਹ।
ਸਾਡੇ ਲੱਗੇ ਪਏ ਦੇਖੀ ਉੱਥੇ ਤੁਹਾਡੇ ਤੇ ਹੀ ਲੈ ਗਏ ਤੇ ਅਸੀਂ।
ਹੂੰ
ਹਾਂ, ਨਾਲੇ ਬਿਨਾਂ ਬਾਈ ਸੋਨੀ ਗੰਨੇ ਤੇ ਆ, ਬਿਨਾਂ ਗੰਨੇ ਤੇ ਨਾ ਇਹੋ ਜਿਹੇ ਹੋਏ ਪਏ ਆ, ਪਾਵਿਆਂ ਵਰਗੇ ਮੋਟੇ ਹੋਏ ਪਏ ਆ।
ਹਾਂ ਹਾਂ, ਗੰਨੇ ਤੇ ਵਧੀਆ ਚੱਲ ਮੈਨੂੰ, ਗੰਨੇ ਤੇ ਜ਼ਿਆਦਾ ਫੁੱਲ ਜਾਣੀ ਕਿ ਬੂਟਾ। ਹੂੰ ਦਿਖਾ ਦਿੰਦੇ ਉਹ ਤੇਰਾਂ ਦਿਖਾ ਦਿੰਦੇ ਉਧਰਲੀ ਸਾਈਡ ਪਾਣੀ ਚੱਲਦਾ ਜਾਣੀ ਕਿ।
ਪਹਿਲੇ ਸਾਲ ਚ ਤੇਰਾਂ ਤੇਰਾਂ ਦੀ ਸ਼ੁਰੂਆਤ ਕਰਦੇ ਬਾਈ।
ਹਾਂ, ਚਲੋ।
ਹਾਂ ਸੋਨੀ, ਅਗਲੇ ਮਹੀਨੇ ਸਟਾਰਟ ਆ ਨਾ?
ਹਾਂ ਹਾਂ, ਬਸ ਹੁਣ ਬੁਕਿੰਗ ਤਾਂ ਹੋ ਗਈ, ਕੁਛ ਨਹੀਂ, ਥੋੜੀ ਬਹੁਤੀ ਰਹਿੰਦੀ ਆ, ਬੁਕਿੰਗ ਹੋ ਗਈ ਉਹਨਾਂ ਦੀ।
ਹਾਂ, ਬੁਕਿੰਗ ਤਾਂ ਹੋਈ ਜਾਂਦੀ ਹੈ ਨਾ।
ਹਾਂ, ਹੋ ਹੋ ਚੱਲੀ ਗਈ।
ਤੇਰੇ ਕੋਲ ਇੱਕ ਸੌ ਦਸ, ਇੱਕ ਸੌ ਨੌ,
ਕਿੱਥੇ ਕਮਾਦ ਤੇ
ਨੌ ਆ, ਦਸ ਆ, ਤੇਰਾਂ ਹੈ, ਅੜਤਾਲੀ ਪਿੰਡ ਖੜੀ ਆ।
ਤੇਰਾਂ। ਹਾਂ ਜੀ, ਅੜਤਾਲੀ ਬਾਈ ਇਹਦੇ ਕੋਲ।
ਉਹ ਵੀ ਛੱਡਿਆ ਤਾ।
ਹਾਂ, ਪਾਣੀ ਚੱਲ ਪਿਆ, ਹੁਣ ਪਟਾਈ ਸ਼ੁਰੂ ਹੋ ਜਾਣੀ ਆ ਹੁਣ।
ਪੈਪ ਦੇ ਵਾਸਤੇ ਹੈ, ਦੇ ਵਾਸਤੇ।
ਹੈ ਸੋਨੀ, ਲਾਸਟ ਪਾਣੀ ਹੋਏ ਤਾਂ
ਹਾਂ, ਲਾਸਟ ਪਾਣੀ ਹੁਣ ਪਟਾਈ ਸ਼ੁਰੂ ਹੋਣੀ ਆ।
ਆ ਪਟਾਈ ਕਰਕੇ ਬਾਈ ਆਪਣਾ ਪੱਟਣੇ ਸੌਖੇ ਰਹਿੰਦੇ ਆ ਫਿਰ।
ਹਾਂ, ਪਟਾਈ ਸ਼ੁਰੂ ਹੋ ਜਾਣੀ ਆ।
ਹੂੰ
ਹਾਂ ਬਾਈ, ਤੇਰਾਂ ਦਾ ਬੂਟਾ ਏ।
ਅੱਛਾ, ਆਹ ਜੁਗਾੜ ਵਧੀਆ ਕਰਿਆ ਪਿਆ
ਹਾਂ, ਕਿੰਨੀ ਹਾਈਟ ਆ ਤੇਰਾਂ ਦੇ ਬੂਟੇ ਦੀ ਆ।
ਦੇਸੀ ਦੇਸੀ ਜੁਗਾੜ।
ਪਨੀਰੀ ਵੀ ਵਿੱਚ ਤੇਰਾਂ ਦੀ ਆ, ਬੂਟਾ ਵੀ ਤੇਰਾਂ ਦੀ ਆ।
ਆ। ਤੇਰਾਂ ਦਾ ਨਾ ਆ ਬੂਟਾ।
ਹਾਂ, ਅੱਜ ਪਾਣੀ ਲੱਗ ਰਿਹਾ।
ਅੱਛਾ, ਪਿਛਲੇ ਸਾਲ ਤੇਰੇ ਕੋਲ ਆ ਗਈ ਹੈ ਵਰਾਇਟੀ ਤੇਰਾਂ।
ਹਾਂ, ਆਪਾਂ ਤੇਰਾਂ ਦਾ ਬੂਟਾ ਲਾ ਕੇ ਵਿੱਚ ਉਹੀ ਪਲਾਟ ਦੇ ਉੱਪਰ ਆਉਂਦੇ ਆ, ਇੱਕ ਫਿਰ ਬੂਟਾ ਉਹੀ ਪਨੀਰੀ ਲਾਉਂਦੇ ਆ ਵਿੱਚ।
ਅੱਛਾ, ਹੋਰ ਕੋਲ ਤਾਂ ਇਸ ਸਾਲ ਆਈ ਆ, ਤੇਰੇ ਕੋਲ ਪਰ- ਪਿਛਲੇ ਸਾਲ ਆ ਗਈ ਆ।
ਮੈਂ ਪਹਿਲਾਂ ਐਡਵਾਂਸ ਵਿੱਚ ਨਿਕਲੀ।
ਆਹ ਹੈ ਬਾਈ ਇੱਕ ਸੌ ਤੇਰਾਂ ਛਿੱਟੀ। ਇਹ ਆਹ ਦੇਖੋ, ਹੁਣ ਪਾਣੀ ਕਰਕੇ ਅਸੀਂ ਵਿੱਚ ਵੜ ਨਹੀਂ ਸਕਦੇ।
ਤੇਰਾਂ ਦਾ ਹੂੰ, ਤੇਰਾਂ ਦਾ ਬੂਟਾ ਇਹ।
ਲੰਬਾਈ ਵੀ ਸੋਹਣੀ ਹੈ ਨਾ।
ਹਾਂ, ਦੇਖ ਲੈ ਬੂਟੇ ਦੀ ਕਿੰਨੀ ਹਾਈਟ ਆ।
ਹਾਂ ਸੋਨੀ, ਦੱਸ ਕਿੱਦਾਂ ਦਾ ਬੂਟਾ ਚਾਹੀਦਾ ਲਾਉਣਾ ਆਪਾਂ ਨੂੰ?
ਬੂਟਾ ਤਾਂ ਯਾਨੀ ਕਿ ਮੀਡੀਅਮ ਸਾਈਜ਼ ਵਧੀਆ ਰਹਿੰਦਾ ਦਰਮਿਆਨਾ ਤਾਂ ਆਪਣੇ।
ਹਾਂ ਹਾਂ ਹਾਂ
ਸਾਡਾ ਅਸੀਂ ਤਾਂ ਜ਼ਿਆਦਾਤਰ ਸ਼ੁਰੂ ਤੋਂ ਦਰਮਿਆਨਾ ਹੀ ਲਾਉਂਦੇ ਆਉਂਦੇ ਜੀ ਸਾਈਜ਼, ਤੇ ਮੀਡੀਅਮ ਹੀ ਲਾਉਂਦੇ ਆਉਂਦੇ ਆ, ਜਾਣੀ ਕਿ ਬਾਕੀ ਸੇਵਾ ਪਰ ਆ ਹਰ ਇੱਕ ਦੇ।
ਜਿਹੜਾ ਸੇਵਾ ਪਰ ਆ,
ਹੁਣ ਬੱਚਿਆਂ ਵਾਂਗ ਪਾਲਣਾ ਪੈਂਦਾ ਹਰੇਕ ਬੂਟਾ, ਠੀਕ ਆ।
ਉਹ ਤਾਂ ਹੈ ਉਹ ਆ।
ਜੇ ਆਪਾਂ ਨੇ ਸੇਵਾ ਹੀ ਨਹੀਂ ਕਰਨੀ, ਭਾਵੇਂ ਕੱਕੇ ਨਦੀ ਚ ਲਾ ਦੋ ਰੇਤੇ ਜਾ ਕੇ, ਇਹਨੂੰ ਕਿਹੜਾ ਪਾਣੀ ਨਹੀਂ ਲਾਉਣਾ, ਰੇਹ ਨਹੀਂ ਪਾਉਣਾ, ਖੁਰਾਕ ਹੀ ਨਹੀਂ ਦੇਣੀ।
ਹਾਂ, ਪਾਣੀ ਲਾਉਣਾ।
ਹਾਂ, ਉਹੀ ਤਾਂ ਗੱਲ ਆ ਬਈ।
ਹਾਂ, ਬੱਚਾ ਹੀ ਆ ਭਾਵੇਂ, ਜੇ ਉਹਨੂੰ ਵਿਚਾਰੇ ਨੂੰ ਕੋਈ ਖਾਣੇ ਪੀਣੇ ਨੂੰ ਆਪਾਂ ਦਈਏ ਨਾ, ਉਹਨੇ ਕਿੱਥੇ ਪਾਲਣਾ ਹਨਾ, ਗਰੋਥ ਕਿੱਥੇ ਕਰਨੀ, ਉਹਨੇ ਸਿਹਤ ਕਿੱਥੇ, ਗਲੋ ਕਿੱਥੇ ਹੋਣਾ।
ਹਾਂ, ਇਹਨੇ ਗਰੋਥ ਨਹੀਂ ਕਰਨੀ। ਹਾਂ ਹਾਂ, ਉਹੀ ਚੀਜ਼ ਹੈ ਇਹਨਾਂ ਨਾਲ, ਸਹੀ ਗੱਲ ਆ ਬਾਈ।
ਉਹੀ ਚੀਜ਼ ਇਹਨਾਂ ਨਾਲ ਆ ਬਸ ਬੂਟਿਆਂ ਨਾਲ ਐਦਾਂ ਹੀ ਆ ਮਤਲਬ। ਬਾਕੀ ਜਿਹੜੀ ਕੇਅਰ ਆ, ਕੇਅਰ ਦੇ ਉੱਪਰ ਸਾਰਾ ਡਿਪੈਂਡ ਆ।
ਹਾਂ
ਨਸਲ ਦਾ ਬਾਅਦ ਚ ਆ, ਪਹਿਲਾਂ ਆਪਣੀ ਜਿਹੜੀ ਚੀਜ਼ ਦੀ ਕੇਅਰ ਆ ਉਹ ਮੇਨ ਆ, ਠੀਕ ਆ ਨਾ ਜੀ।
ਹਾਂ, ਕੇਅਰ, ਹਾਂ ਉਹ ਤਾਂ ਮੇਨ ਆ।
ਮਤਲਬ ਮਿੱਟੀ ਵੀ ਇਹਨੂੰ ਵਧੀਆ ਚਾਹੀਦੀ ਆ, ਪੱਸੀ ਮਿੱਟੀ ਚਾਹੀਦੀ ਆ
ਜਿਹੜੇ ਤਾਂ
ਹਾਂ,
ਬੂਟੇ ਵਾਸਤੇ, ਨਾ ਤਾਂ ਬਹੁਤੀ ਡਾਕਰ ਹੋਣੀ ਚਾਹੀਦੀ ਆ।
ਹੂੰ ਹਾਂ,
ਮਤਲਬ ਸਾਰੇ ਪਾਸੇ ਨੂੰ ਐਨ ਤੱਤ ਸਾਰੇ ਹੋਣੇ ਚਾਹੀਦੇ ਨੇ ਜ਼ਮੀਨ ਦੇ।
ਅਸੀਂ ਬੂਟੇ ਲਾਤੇ ਡਾਕਰ ਚ ਹੋਏ ਨਹੀਂ, ਮੱਲੇ ਹੀ ਨਹੀਂ।
ਡਾਕਰ ਚ।
ਮੱਲਣੇ ਉਹੀ ਤਾਂ ਚੱਕਰ ਹੁੰਦਾ, ਡਾਕਰ 'ਚ ਜਿਹੜੀ ਕਾਸਾ ਉਹ ਪੈ ਜਾਂਦਾ, ਮਿੱਟੀ ਘੁੱਟ ਹੋ ਜਾਂਦੀ ਆ, ਹੋਰ ਟਾਈਟ ਕਰ ਲੈਂਦੀ ਜੜ ਨੂੰ, ਖਿਲਾਵਟ ਨਹੀਂ ਹੁੰਦੀ ਹੈਗੀ ਬੂਟੇ ਦੀ।
ਹਾਂ ਹਾਂ, ਵੈਸੇ ਸੋਨੀ ਤੂੰ ਤਾਂ ਰੇਤੇ ਵਾਲੀ ਜ਼ਮੀਨ ਮਾ ਲਾਉਂਦੇ ਨਾ ਪਨੀਰੀ?
ਹਾਂ, ਅਸੀਂ ਤਾਂ ਤਕਰੀਬਨ ਬੂਟਾ ਲੱਗਿਆ ਪਿਆ ਦੇਖ ਲਾ ਸਾਡਾ ਉੱਧਰ ਵੀ, ਦੇਖ ਲਾ ਵੀ ਤਿਆਰ ਆ ਪਲਾਟ ਪਿੱਛੇ ਬੜਾ ਪਟਾਈ ਵਾਸਤੇ।
ਹਾਂ
ਉਹਦੇ ਬੂਟੇ ਦੇ ਕੰਮ ਜ਼ਿਆਦਾ ਕਰਦੇ ਆ, ਫਸਲ ਦਾ ਕੰਮ ਤਾਂ ਅਸੀਂ ਬਹੁਤ ਘੱਟ ਕਰਕੇ ਖੁਸ਼ ਆ।
ਹਾਂ, ਬੂਟੇ ਦਾ ਹੀ ਬਾਈ ਇਹਨਾਂ ਦਾ ਕੰਮ ਆ।
ਠੇਕੇ ਪਰ ਵੀ ਜ਼ਮੀਨ ਲੈ ਕੇ ਅਸੀਂ ਬੂਟੇ ਹੀ ਲਾ ਰਹੇ ਹਾਂ, ਠੀਕ ਹੈ ਜੀ।
ਹਾਂ, ਇਹ ਬਾਈ ਆਏ ਆ ਵੀ ਐਗਰੀਮੈਂਟ ਵੀ ਕਰ ਲੈਂਦੇ ਪੰਜ ਸਾਲ ਦਾ ਇਹ।
ਹਾਂ, ਪੰਜ ਸਾਲ ਦਾ ਐਗਰੀਮੈਂਟ, ਜ਼ਮੀਨ ਜੋ ਮਰਜ਼ੀ ਦੇ ਦਿਓ।
ਜ਼ਮੀਨ ਵੀ ਮੰਨ ਲਾ ਠੇਕੇ 'ਤੇ ਲੈ ਕੇ ਨਾ ਆਪਣਾ ਪ- ਪੱਕਾ ਪੇਪਰ ਬਣਾ ਕੇ।
ਹਾਂ
ਹਾਂ,
ਠੀਕ ਆ ਯਾਰ, ਮਰੇ ਮੁੱਕਰੇ ਦਾ ਕੀ ਹੁੰਦਾ ਸੋਨੀ?
ਬਸ ਤਾਂ ਹਾਂ, ਸਹੀ ਗੱਲ ਆ ਜੀ।
ਉਹ ਸਾਡੇ ਚਾਚੇ ਨਾਲ ਤੇ ਲਈ ਹੋਈ ਉਹ ਹੈ।
ਹਾਂ ਹਾਂ, ਉਹਦੇ ਵਿੱਚ ਚਰਨਜੀਤ ਦੇ ਵੀ ਬਾਈ ਨੇ ਉਹ ਕਰਿਆ ਵਾ ਆਪਣਾ ਲਾਏ ਬੂਟੇ ਹੈ ਸੋਨੀ।
ਹਾਂ,
ਉਹ ਦਰਮਿਆਨ ਆਹ ਨੌ ਨੰਬਰ ਆ ਬਾਈ, ਆਹ ਦੇਖੋ,
ਆ ਆ ਆ ਨੌ ਨੰਬਰ ਵਰਾਇਟੀ ਆ।
ਦਸ ਕਿਹੜੀ ਆ?
ਇਹ ਵੀ ਵਧੀਆ ਛਿੱਟੀ ਆ, ਦੇਖੋ ਕਿੰਨੀ ਟੌਪ ਦੀ ਛਿੱਟੀ ਆ, ਦੇਖੋ ਸਿੱਧੀ ਪਈ ਆ ਤੀਰ ਮਣ। ਇਹ ਸਿੱਧੀ ਦਾ ਕਾਰਨ ਦੱਸ ਸੋਨੀ, ਇਹ ਵੀ ਦੱਸ। ਕਈ ਬੰਦੇ ਆਪਣੇ ਘਰਾਂ ਨਰਸਰੀ ਲਾ ਲੈਂਦੇ ਆ।
ਸਿੱਧੇ ਇਹਨੂੰ ਸ਼ੁਰੂ ਤੋਂ ਜ਼ਿਆਦਾ ਨਾ, ਇਹਨੂੰ ਸ਼ੁਰੂ ਤੋਂ ਲਾਉਂਦੇ ਆ ਅਸੀਂ, ਜਾਣੀ ਕਿ ਅਸੀਂ ਯੂਰੀਆ ਰਹਿਤ ਰੱਖੀ ਵਿੱਚ, ਜ਼ਿਆਦਾ ਯੂਰੀਆ ਪਾ ਦੇਵੇ ਫਿਰ ਜ਼ਿਆਦਾ ਹੀ ਹਾਈਟ ਹੋ ਜਾਣੀ ਆ।
ਅੱਛਾ।
ਹਾਈਟ ਜੇ ਜ਼ਿਆਦਾ ਹਾਈਟ ਵਾਲੀ ਨੁਕਸਾਨ ਕਰਦੀ ਛਿੱਟੀ। ਇਹ ਸਾਲ ਦੀ ਫਸਲ ਹੁੰਦੀ ਆ ਤਕਰੀਬਨ, ਇਹਨੂੰ ਹੌਲੀ ਹੌਲੀ ਜਾਣਾ ਚਾਹੀਦਾ।
ਹਾਂ। ਹੂੰ
ਫਿਰ ਇਹਦਾ ਨਾ ਕੱਲੀ ਕੱਲੀ ਇੱਕ ਇੱਕ ਛਿੜੀ ਦੇ ਉੱਤੇ ਫੜਾਂਗ ਲੱਗਦਾ ਏ, ਜਿੱਦਾਂ ਹੁਣ ਆਹ ਫੜਾਂਗ ਰਹਿ ਚੁੱਕੇ ਆ, ਉਹ ਅਸੀਂ ਫੜਾਂਗ ਲੇਬਰ ਲਾ ਕੇ ਤੁੜਾਉਂਦੇ ਆ, ਆਪ ਵੀ ਨਾਲ ਤੋੜਦੇ ਆ।
ਹਾਂ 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 ਹਾਂ
ਕੱਲਾ ਕੱਲਾ ਫੜਾਂਗ ਤੋੜਨਾ, ਕੱਲਾ ਕੱਲਾ ਤੋੜ ਕੇ ਪੱਤੇ ਦੇ ਜੜ ਤੇ ਤੋੜ ਕੇ ਫਿਰ ਸਫਾਈ ਰੱਖਦੇ ਆ ਸਿੱਧੇ, ਜਾਣੀ ਕਿ ਐਨ ਜਦੋਂ ਤੱਕ ਜ਼ੀਰੋ ਹਿਸਾਬ ਹੋ ਜਾਂਦੀ ਆ, ਜਿਹੜੀ ਰਹਿ ਜਾਂਦੀ ਹੈ, ਜਾਣੀ ਕਿ ਉਹਦੇ ਬਾਅਦ ਆਪਣੀ ਜਿਹੜੀ ਪਹਿਲੇ ਦੋ ਸਾਲ ਦਾ ਛੰਗਾਈ ਨਾ ਕਰਿਓ, ਜਦੋਂ ਬੂਟਾ ਲੱਗ ਗਿਆ ਥੱਲੇ ਤੱਕ ਰੱਖਣਾ, ਛੰਗਾਈ ਨਾ ਕਰਿਓ ਤਾਂ ਵਧੀਆ ਰਹੂੰਗਾ, ਫਿਰ ਬੂਟਾ ਜ਼ਿਆਦਾ ਫਲਾਵਟ ਕਰਦਾ।
ਹਾਂ ਹਾਂ, ਵਧੀਆ ਵਧੀਆ। ਹਾਂ
ਜੇ ਹੁਣ ਆਪਾਂ ਨੇ ਇਹਨੂੰ ਛਾਂਗਤਾ, ਇਹਨੇ ਉੱਪਰ ਤੇ ਰਹਿ ਜਾਣਾ ਟੂਸਾ,
ਹਾਂ
ਹਾਂ, ਟੁੱਟਣਾ, ਹਨੇਰੀ ਨਾਲ ਵੀ ਗਿਰਨਾ।
ਟੂਸੇ ਨੇ ਉੱਪਰ ਤੇ ਟੁੱਟਣਾ, ਨੇਰੀ ਨਾਲ ਵੀ ਗਿਰਨਾ ਇਹਨੇ ਆਪੇ, ਠੀਕ ਆ। ਤੇ ਇਹ ਨੁਕਸਾਨ ਕਰਦੀ ਆ। ਜਿਹੜੀ ਇਹ ਚੀਜ਼ ਆ, ਇਹਨੇ ਪਾਣੀ ਖਿੱਚਣਾ ਧਰਤੀ ਥੱਲੇ ਤੇ, ਪਾਣੀ ਖਿੱਚ ਕੇ ਇਹਦੇ ਨਾਲ ਤਾਂ ਫਲਾਵਟ ਹੋਣੀ ਆ, ਗਰੋ ਹੋਣੀ ਆ ਸਾਰੀ ਪੂਰੀ, ਇਹਦੇ ਮਤਲਬ ਐਨ ਪੂਰਾ ਫੁੱਲੂਗਾ ਬੂਟਾ ਫਿਰ।
ਹਾਂ ਬਾਈ, ਹਾਂ ਬਾਈ, ਕਹਿਣ ਦਾ ਮਤਲਬ ਇਹਦਾ ਵੀ ਦੋ ਸਾਲ ਨਾ ਤੁਸੀਂ ਬੂਟਾ ਛਾਂਗਣਾ ਨਹੀਂ ਹੈਗਾ, ਦੋ ਸਾਲ ਇਹਨਾਂ ਨੇ ਪੂਰਾ ਗਰੋਥ ਕਰਨਾ।
ਹਾਂਜੀ, ਡੇਢ ਦੋ ਸਾਲ ਛਾਂਗੋ ਨਾ, ਮੈਂ ਤਾਂ ਕਹਿੰਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ।
ਹਾਂ
ਜਿਹੜੇ ਲੋਕ ਛੇਤੀ ਛਾਂਗ ਦਿੰਦੇ ਆ, ਇੱਕ ਤਾਂ ਉਹਨੂੰ ਕੀੜਾ ਪੈ ਜਾਂਦਾ ਇਹਦੇ ਵਿੱਚ, ਕੀੜਾ ਪੈ ਕੇ ਬੂਟਾ ਤੇ ਫਿਰ ਪਾਣੀ ਲੱਗ ਜਾਂਦਾ ਸਿਮ ਛੱਡਣ, ਜਦ ਇਹ ਫਿਰ ਅੱਖ ਬਣ ਜਾਂਦੀ ਮੋਟੀ, ਖਰਾਬ ਹੁੰਦਾ ਬੂਟਾ।
ਹਾਂ, ਕੀੜਾ ਪੈ ਜਾਂਦਾ। ਹਾਂ ਹਾਂ,
ਇਹਦੇ ਆਪਣੇ ਆਪ ਝਿੰਗਾ ਜਦ ਇਹਨੇ ਨਿਕਲਣੇ ਚ ਆਉਣਾ ਬਾਹਰ, ਕੁਛ ਤਾਂ ਝਿੰਗਾ ਝੜ ਜਾਂਦੀਆਂ ਆਪਣੇ ਆਪ, ਉਸ ਜਿਹੜੀਆਂ ਰਹਿ ਜਾਂਦੀਆਂ ਮੋਟੀਆਂ ਉਹ ਛਾਂਗ ਦੋ ਦੂਏ ਸਾਲ ਚ ਆ, ਉਹ ਵੀ ਇੱਥੇ ਤੱਕ ਛਾਂਗੋ ਜਿੱਥੇ ਤੱਕ ਹੱਥ ਜਾਂਦਾ, ਪੌੜੀ ਲਾ ਕੇ ਨਾ ਛਾਂਗੋ, ਇਹ ਆਪਣੇ ਆਪ ਜਾਂਦਾ ਉੱਪਰ ਤੱਕ।
ਝੜ ਜਾਂਦੀਆਂ। ਹਾਂ ਹਾਂ, ਹੱਥ ਜਾਂਦਾ। ਹਾਂ ਬਾਈ, ਇਹ ਇਹਨੇ ਤਜਰਬੇ ਕਰੇ ਪਏ ਆ ਤਾਂ ਦੱਸ ਰਹੇ ਆ, ਠੀਕ ਨੀ?
ਹਾਂ, ਅਸੀਂ ਸਾਡੀ ਤਾਂ ਸਾਰੀ ਜ਼ਿੰਦਗੀ ਦਾ ਲੰਘ ਹੋਈ
ਹਾਂ, ਪਹਿਲਾਂ ਪਪੂਲਰ
ਸਾ ਸਾਰੇ।
ਆ
ਲਾਉਂਦੇ ਹੁੰਦੇ ਤੇ ਬਹੁਤ
ਹਾਂ,
ਸਾਡੇ ਸਾਰੇ ਤੇ ਪਾਉਣੀ ਆ।
ਆ ਕਿੱਲਿਆਂ 'ਚ ਪਪੂਲਰ ਹੁੰਦੇ।
ਦੇਖੀ ਯਾਰ, ਝਿੰਗੇ ਦਾ ਅੱਖ ਹੋਣਾ
ਇੱਧਰ ਸੋਨੀ ਆਹ ਆਹ ਕਿਹੜੀ ਵਰਾਇਟੀ ਆ?
ਨਹੀਂ ਨਹੀਂ ਨਹੀਂ,
ਕਰਦੇ ਵਿੱਚ ਮੁੰਡੇ ਦੇ
ਹੈ ਸੋਨੀ,
ਨਾ
ਆਹ ਕਿਹੜੀ ਵਰਾਇਟੀ ਆ?
ਸੁੱਕੇ ਬਾਈ ਦਾ।
ਪਗਦੀਪ ਬਾਈ ਦਾ।
ਹਾਂ ਹੈ ਸੋਨੀ, ਆਹ ਕਿਹੜੀ ਵਰਾਇਟੀ ਆ ਤੇਰੀ ਲੱਗੀ ਵੀ?
ਹਾਂਜੀ,
ਜੀ ਅੜਤਾਲੀ ਆ, ਅੜਤਾਲੀ ਆ ਨਾ?
ਇਹ ਅੜਤਾਲੀ ਦਾ ਏ। ਹਾਂ, ਅੜਤਾਲੀ ਦਾ ਏ।
ਆਹ ਦੇਖੋ।
ਇਹਦਾ weight ਵੀ ਬਹੁਤ ਜ਼ਿਆਦਾ ਏ ਤੇ ਗਰੋਥ ਦੇਖ ਲੈ ਕਿੰਨੀ ਆ, ਚਾਰ ਸਾਲ ਦਾ ਬੂਟਾ ਹੋਇਆ ਬਸ।
ਹਾਂ, ਇਹ ਬਾਈ ਮੈਂ ਦੇਖ ਕੇ ਦੱਸਤਾ ਵੀ ਜੀ ਅੜਤਾਲੀ ਆ।
ਇਹ
ਦੇਖ ਇਹਦੇ ਪਰ ਫੋੜੇ ਜੇ ਨਾ, ਆ ਦੇਖ
ਇਹ ਅੜਤਾਲੀ ਦਾ ਏ, ਇਹ ਅੜਤਾਲੀ ਦਾ ਮਾਲ ਆ।
ਜੀ ਅੜਤਾਲੀ ਆ।
ਇਹ ਦੇਖ ਲੈ, ਹਲੇ ਸਾਢੇ ਕੁ ਤਿੰਨ ਤਿੰਨ ਚਾਰ ਸਾਲ ਹੋਣ ਨੂੰ ਤੇ ਦੋ ਕੁ ਮਹੀਨੇ ਰਹਿ ਗਏ ਬਸ।
ਦੋ ਕੁ ਮਹੀਨੇ ਪਏ ਆ।
ਆਦੇ ਡਾਇਆ ਪਾਉਂਦੇ ਥੱਲੇ,
ਇਹ ਹੁਣ ਅਗਲੇ ਇੱਕ ਸਾਲ ਇਹ ਅੱਠ ਕੁ ਮਹੀਨੇ ਨੂੰ ਪੱਟ ਦੇਣਾ, ਜਾਣੀ ਕਿ ਇਹ ਸਾਰੇ ਹੀ ਪਲਾਟ ਆਪਣਾ ਤਿਆਰ ਆ, ਉਹ ਤੱਕਰ ਪਹੀ ਤੱਕਰ ਸਾਰਾ ਤਿਆਰ ਆ।
ਹੈ ਹੈ ਸਰ ਸਾਰੇ ਹੀ ਇਹਦਾ ਬਾਈ ਆਹ। ਹਾਂ, ਕਿੰਨੇ ਕਿੱਲੇ?
ਆਦੇ ਜੜਾਂ 'ਚ ਡਾਇਆ ਪਾਇਆ ਹੋਇਆ।
ਡੇਢ ਡੇਢ ਦੋ ਕਿੱਲਾ ਹੋਣਗੇ, ਦੋ ਢਾਈ ਕਿੱਲੇ ਹੈਗੇ ਆ ਨਾ।
ਹਾਂ, ਦੋ ਢਾਈ ਕਿੱਲੇ ਹੈਗੇ ਆ, ਇੱਧਰ ਨੂੰ ਵੀ ਖੜੇ ਆ, ਉਹ ਵੀ ਆਪਣੇ ਉਹ ਵੀ ਹੋਣੇ ਤਿਆਰ।
ਹਾਂ, ਆਹ ਦੇਖੋ ਬਾਈ, ਆਹ ਦੇ ਇਹਨੂੰ ਕਹਿੰਦੇ ਖੁਰਾਕ। ਆਹ ਦੇ ਦੇਖੋ, ਡਾਇਆ ਨਾਲ ਨਾਲ ਪਾਇਆ ਪਿਆ, ਆਹ ਦੇਖੋ।
ਹਾਂ, ਇਹ ਹਰੇਕ ਵਾਰ ਪਾਉਂਦੇ
ਇਹ ਹੁੰਦੀ ਆ ਟੇਕ ਕੇਅਰ।
ਜਾਂ ਪਾਣੀ ਲੱਗਣਾ ਫਿਰ ਇਹਨੂੰ ਪ- ਮਿਲਣੀ ਖੁਰਾਕ।
ਸਪੈਸ਼ਲ ਡਾਇਆ।
ਹਾਂ, ਪਾਣੀ ਬਸ ਪਹਿਲਾਂ ਪਾਣੀ ਤਿਆਰ ਆ ਕਣਕ ਨੂੰ,
ਹਾਂ, ਪਾਣੀ ਲੱਗਣਾ।
ਹਾਂ,
ਕਮਲਾਉਣ ਲੱਗ ਗਈ ਆਹ ਹੈ, ਕਮਲਾਉਣ ਲੱਗ ਗਈ, ਬਸ ਤਿਆਰ ਆ ਪਾਣੀ ਤਾਂ।
ਹਾਂ, ਪਹਿਲਾਂ ਪਾਣੀ ਲੱਗ ਜਾਣਾ ਕਣਕ ਨੂੰ। ਹਾਂ, ਬਸ ਬਸ ਹੁਣ ਇਹਨੂੰ ਲੱਗ ਜਾਣਾ, ਇਹਨੂੰ ਬਸ ਯੂਰੀਆ ਲਾ ਕੇ ਪਾਣੀ ਯੂਰੀਆ ਮਾਰ ਦੇਣਾ ਕਣਕ ਨੂੰ ਵਿੱਚੇ। ਇਹਦੇ ਵਾਸਤੇ ਵੀ ਸਾਰਾ ਡੇਰਾ ਆ, ਫੇਰ ਪਾਉਣਾ ਇੱਕ ਵਾਰ।
ਕਿਹੜੀ ਵਰਾਇਟੀ ਆ ਲਾਈ ਵੀ ਕਣਕ ਦਾ ਬੀਜ?
ਕਣਕ ਦਾ ਬੀਜ ਤਾਂ ਹੁਣ ਪਤਾ ਨਹੀਂ ਕਿਹੜੀ ਉਨੱਤੀ ਸਤਾਰਾਂ, ਇਹ ਪਛੇਤੀ ਉਹ ਲਾਈ ਆ ਸਰਦਾਰ ਨੇ, ਲਵਾਈ ਬੜੇ ਨੇ ਤਾਂ।
ਲੇਟ ਆ। ਅੱਛਾ ਅੱਛਾ,
ਮੈਂ ਥੋੜੀ ਫਸਲ ਵਿੱਚ ਬਹੁਤੀ ਇੰਟਰਫੇਅਰ ਕਰਦਾ ਨਹੀਂ ਹੈਗਾ।
ਨਾ ਨਾ ਨਾ, ਠੀਕ ਆ ਠੀਕ ਆ।
ਇੱਧਰ ਕਿੰਨੇ ਕਿੱਲੇ ਆ ਤੁਹਾਡਾ ਇੱਥੇ ਤੱਕ?
ਹੂੰ
ਉਹ ਥਈ ਕਣਕ ਥਈ।
ਦੇਖ ਲੈ, ਇਹ ਹੈਗੇ ਢਾਈ ਤਿੰਨ ਕਿੱਲੇ, ਬਾਕੀ ਇੱਧਰ ਨੂੰ ਮੁੜ ਕੇ ਆ ਸਾਰੇ ਤਿਆਰ ਆਏ, ਮਾਲ ਤਿਆਰ ਆ, ਪੱਟਣਾ
ਹਾਂ,
ਹਾਂ,
ਇਹ।
ਇਹ ਬਾਈ ਗੋਲੂ ਬਾਈ ਦਾ ਗਵੰਡੀ ਆ, ਉਹ ਗੋਲੂ ਬਾਈ ਦੀ ਮੋਟਰ ਆ ਪ੍ਰਧਾਨ ਦੀ।
ਹਾਂ, ਗੋਲੂ ਅੰਕਲ ਦੇ ਗੁਆਂਢੀ ਅਸੀਂ, ਪ੍ਰਧਾਨ ਦੇ ਪ੍ਰਧਾਨ ਦੇ ਉਹ ਪਾਪਾ, ਉਹਨਾਂ ਨਾਲ ਪਿਆਰ ਆ ਬਹੁਤ, ਇਹੋ ਜਿਹੀ ਗੱਲ ਨਹੀਂ ਹੈਗੀ।
ਉਹ ਗੰਨਾ ਖੜਾ ਪ੍ਰਧਾਨ ਜੀ ਦਾ। ਹਾਂ, ਚੱਕੇ ਨਹੀਂ ਫੋਨ ਮੈਂ ਕਰਿਆ ਤਾਂ ਗੋਲੂ ਬਾਈ ਨੂੰ, ਮੈਂ ਤੇ ਖੇਤ ਮੈਂ ਹੀ ਹੋਣਾ।
ਅੱਛਾ ਅੱਛਾ, ਉਹਨਾਂ ਨੇ ਬੁਲਾ ਲੈਣਾ ਤਾਂ।
ਹਾਂ, ਕਿਤੇ ਗਿਆ ਪਿਆ ਹੋਣਾ
ਹਾਂ,
ਘਟ ਜਾਣਾ ਉਹ ਵੀ ਫਿਰ ਦੇ।
ਅੱਜ, ਕਿਤੇ ਗਿਆ ਪਿਆ ਹੋਣਾ।
ਅੱਛਾ, ਉਹ ਵੀ ਘਟ ਜਾਣਾ, ਲੈ ਕੇ ਨਹੀਂ ਜਾਏ ਕਦੇ।
ਤੇ ਹੋਰ ਦਿਖਾ ਤਾ ਸੋਨੀ, ਕਿਹੜੀ ਵਰਾਇਟੀ ਹੋਰ ਤੇਰੇ ਕੋਲ?
ਉਹ ਦੇਖੋ ਜੀ, ਆ ਜਾਓ ਉਧਰ ਨੂੰ। ਆਹ ਤਾਂ ਸਾਰੀ ਉਹ ਮਤਲਬ ਉੱਥੇ ਤੱਕ ਨੌ ਮੈਂ ਦੀ ਉੱਪਰਲੀ ਆ ਜਾਂਦੀ ਆ ਦਸ, ਉੱਪਰਲਾ ਦਸ ਦਿਖਾ ਦੋ।
ਹਾਂ, ਆ ਬਾਈ ਨੌ ਆ, ਉਹ ਤੇਰਾਂ ਏ।
ਹਾਂ,
ਇੱਧਰ ਆਹ ਅੜਤਾਲੀ ਕਿ ਦਸ ਆ?
ਇਹ ਹੈਗੀ ਆ ਉਹ ਦਸ ਦੀ ਉਹ ਆ ਜੀ, ਆਹ ਆਲੀ ਤਾਂ ਨੌ ਦੀ ਉਹ ਆ, ਉੱਪਰਲੀ ਸਾਰਾ ਉੱਪਰਲਾ ਖੱਤਾ ਜਿਹੜਾ ਉੱਪਰਲਾ ਦਸ ਦਾ, ਇਹ ਹਜੇ ਨੌ ਦੀ ਚੱਲ ਰਹੀ ਆ।
ਉਹ ਦੱਸਦੀ ਹੈ ਨਾ। ਹਾਂ ਹਾਂ, ਉੱਪਰ ਵਾਲਾ ਪਲਾਟ ਬਾਈ ਤਾਂ ਦੱਸਦਾ ਹੀ ਆ। ਹੂੰ।
ਅੜਤਾਲੀ ਦਾ ਪਿੰਡੇ ਰਹਿ ਗਈ ਥੋੜੀ ਜਿਹੀ ਉਹ ਅੜਤਾਲੀ ਅੜਤਾਲੀ ਦੀ ਡਿਮਾਂਡ ਵਾਲੇ ਲੋਕ ਹਜੇ ਵੀ ਹੈਗੇ ਆ।
ਹਾਂ, ਤੂੰ ਆਏਂ ਦੇਖ ਲੈ ਵੀ ਠੇਕੇਦਾਰ ਅੜਤਾਲੀ ਨੂੰ ਬਹੁਤ ਪੈਂਦਾ।
ਅੜਤਾਲੀ ਨੂੰ ਠੇਕੇਦਾਰ ਬਹੁਤ ਪੈਂਦਾ ਤੇ ਅੜਤਾਲੀ ਦਾ ਸਭ ਤੋਂ ਖਾਸੀਅਤ ਪਤਾ ਕਿਆ ਚੀਜ਼ ਆ?
ਹੂੰ।
ਇਹਦੇ ਵਿੱਚ ਇੱਕ ਜਿਹੜੀ ਫੈਕਟਰੀ ਆ ਉਹਨੂੰ ਲਾਸ ਆ, ਘਾਟਾ ਏ, ਤੇ ਠੇਕੇਦਾਰ ਨੂੰ ਫਾਇਦਾ ਹੈ, ਜ਼ਿਮੀਂਦਾਰ ਨੂੰ ਵੀ ਕਾਫੀ ਫਾਇਦਾ, ਜਾਣੀ ਕਿ ਜੇ ਆਪਾਂ ਜ਼ਿਮੀਂਦਾਰ ਆਪ ਖੁਦ ਪੱਟ ਕੇ ਵੇਚਦਾ ਏ, ਕਿਉਂਕਿ ਇਹ ਵੇ- ਜਿੰਨਾ ਵੇਟ ਜ਼ਿਆਦਾ ਅੜਤਾਲੀ ਦੇ ਰਹੀ ਆ, ਕੋਈ ਮਾਲ ਨਹੀਂ ਦੇ ਰਿਹਾ।
ਅੱਛਾ। ਹਾਂ ਹਾਂ ਹਾਂ।
ਹੂੰ
ਬਿਮਕੋ ਨੂੰ ਲਾ ਦਿੰਦੇ ਆਪਾਂ, ਬਿਮਕੋ ਲਾਉਂਦੇ ਕਿ ਬਿਮਕੋ ਸਾਰੇ ਕਹਿੰਦੇ ਬਿਮਕੋ ਵਧੀਆ, ਬਿਮਕੋ ਜਿਹੜੇ ਬਿਮਕੋ ਆ ਉਹ ਵਧੀਆ ਏ, ਚਾਰ ਤੇ ਚਾਰ ਸਾਢੇ ਚਾਰ ਸਾਲਾਂ 'ਚ ਤਿਆਰ ਹੋ ਜਾਂਦਾ ਮਾਲ,
ਹੂੰ
ਹੂੰ।
ਪਰ ਉਹ ਉਹਦੇ ਵਿੱਚ ਲਾਸ ਆ ਠੇਕੇਦਾਰਾਂ ਨੂੰ ਵੀ ਆ, ਜੇ ਜ਼ਿਮੀਂਦਾਰ ਖੁਦ ਪੱਟਦਾ ਉਹਨੂੰ ਵੀ ਲਾਸ ਉਹ 'ਚ ਘਾਟਾ ਏ, ਕਿਉਂਕਿ ਉਹਨੇ ਤਿਆਰ ਜਲਦੀ ਹੋ ਜਾਣਾ, ਸਭ ਕੁਝ ਕਰ ਜਾਣਾ, ਪਰ ਉਹਨੇ ਵਜਨ ਨਹੀਂ ਦੇਣਾ ਹੈਗਾ, ਵਜਨ ਪਿੱਛੋਂ ਉਹਨੇ ਹਾਰ ਜਾਣਾ।
ਹਾਂ, ਵਜਨ ਨਹੀਂ ਦੇਣਾ।
ਯਾਨੀ ਕਿ ਜਿਹੜੀ ਅੜਤਾਲੀ ਆ ਆਪਣਾ ਮਾਲ ਹੋਊਗਾ ਖੁਦ ਦਾ, ਇਹ ਸਾਰੇ ਵਜਨ ਵਾਲੇ ਮਾਲ ਆ, ਠੀਕ ਹੈ ਨਾ ਜੀ।
ਸਹੀ ਗੱਲ ਆ। ਹਾਂ, ਵਜਨ ਵਾਲੇ ਮਾਲ ਆ।
ਲਿਆ ਪਾ ਦੇ
ਤੇ ਜ਼ਿਆਦਾ ਤਾਂ ਆਪਣੇ ਜ਼ਿਮੀਂਦਾਰ ਭਾਈ ਜਾਂ ਜਿੰਨੇ ਵੀ ਸਾਰੇ ਜ਼ਿਮੀਂਦਾਰ ਲੋਕ ਆ, ਜਿੰਨੇ ਵੀ ਆਪਣੇ ਆਪਣੇ ਸੋਚਦੇ ਆ, ਇਹ ਸਾਰੇ ਆਪਣੇ ਵਜਨ ਵਾਲੇ ਆ, ਮਤਲਬ ਵਜਨ ਸਾਨੂੰ ਦਵੇ ਮਾਲ, ਜਿੰਨਾ ਵਜਨ ਦਊਂਗਾ ਉਨੇ ਦੋ ਪੈਸੇ ਇਕੱਠੇ ਹੁੰਦੇ, ਨਹੀਂ ਤਾਂ ਫਿਰ ਜੇ ਵਜਨ ਨਹੀਂ ਦੇਣਾ ਗੱਡੀ ਨਿਕਲਣੀ ਹੋਣੀ ਡੇਢ ਸੌ ਕੁਆਂਟਲ ਦੀ, ਸੌ ਇੱਕ ਸੌ ਤੀਹ ਦੀ, ਚਾਲੀ ਦੀ, ਫਿਰ ਫਾਇਦਾ ਕੋਈ ਨਹੀਂ ਹੈਗਾ ਨਾ।
ਹਾਂ ਹਾਂ ਹਾਂ, ਫਿਰ ਤਾਂ ਕੋਈ ਫਾਇਦਾ ਨਹੀਂ।
ਨਹੀਂ ਨੱਬੇ ਦੀ ਹੋ ਜਾਈ, ਸੱਤਰ ਅੱਸੀ ਕੁਆਂਟਲ ਦੀ ਗੱਡੀ ਜਾਈ,
ਲਾਹੌਰ। ਹਾਂ
ਹੁਣ ਸੋਨੀ ਬਾਈ ਰੇਟ ਕਿਆ ਇਹਦਾ ਬੂਟੇ ਦਾ?
ਉਹਦਾ ਕਿਆ ਫਾਇਦਾ। ਰੇਟ ਤਕਰੀਬਨ ਹਾਲੇ ਤੱਕ ਦਾ ਪੱਚੀ ਦੀ ਛੱਬੀ ਦੀ ਬੁੱਕ ਪੈ ਚੁੱਕੀ ਆ।
ਅੱਛਾ।
ਹਾਂਜੀ, ਇੱਕ ਬੂਟੇ ਦੀ ਪ੍ਰਤੀ ਇਹ ਵੱਧ ਵੀ ਸਕਦਾ, ਜਾਣੀ ਕਿ ਵਧੇ ਸਕਦਾ, ਇਹ ਘਟਣੇ ਦਾ ਐਸੋ ਚਾਂਸ ਨਹੀਂ ਹੈਗਾ, ਕਿਉਂਕਿ ਜ਼ਿਆਦਾ ਬੁੱਕ ਪੈ ਚੁੱਕੀ ਆ ਹੁਣ ਤੱਕ।
ਤੇ ਗਾਹਾਂ ਹੁਣ ਵਧੂਗਾ ਨਾ ਜਦ ਕਣਕਾਂ ਨਾ। ਘਟਣਾ ਤਾਂ ਹੈ ਹੀ ਨਹੀਂ ਮੰਨ ਲਾ।
ਛੱਬੀ ਦੀ ਬੁੱਕ ਕੱਲ੍ਹ ਵੀ ਸਾਈਆਂ ਦੋ ਆ ਗਈਆਂ, ਤਿੰਨ ਆਪਾਂ ਕੋਲ ਐਡਵਾਂਸ ਆਨਲਾਈਨ ਆਈਆਂ, ਸਾਰੇ ਖਾਤਿਆਂ 'ਚ ਪੈਸੇ ਪਾਤੇ, ਤੇ ਹੁਣ ਵੀ ਬਾਹਾਂ ਜਿਹੜੀ ਆ ਰਹੀਆਂ ਇਹ ਪੈਸੇ ਸਾਰੇ, ਮਤਲਬ ਛੱਬੀ ਤੱਕ ਅਸੀਂ ਆਪਣੇ ਮੂੰਹੋਂ ਕੱਢ ਕੇ ਦਿੱਤਾ ਰੇਟ, ਕਿਉਂਕਿ ਆਲੇ ਦੁਆਲੇ ਦਾ ਰੇਟ ਤਾਂ ਜ਼ਿਆਦਾ ਏ।
ਹੂੰ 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 ਹੂੰ। ਅੱਛਾ। ਹਾਂ। ਜੂ ਜੂ ਬਾਈ ਨਾ ਫਸਲ ਉਹ ਤਕੜੀ ਹੋਣੀ, ਬੜੀ ਹੋਣੀ, ਰਸਤੇ ਬੰਦ ਹੋਏ ਨੇ ਵੀ
ਹੂੰ
ਹਾਂਜੀ,
ਮਾਲ ਜਾਣਾ ਨਹੀਂ ਫੈਕਟਰੀਆਂ ਮਾ ਬਾਈ, ਫੇਰ ਰੇਟ ਹੋਰ ਵਧਣਾ ਵਧਣਾ ਸੋਨੀ।
ਬਹੁਤ ਰੇਟ ਵਧਣਾ ਏ ਤਕਰੀਬਨ। ਲੋਕਾਂ ਨੇ ਇੱਕ ਤਾਂ ਲੋਕ ਨਾ ਫਸਲਾਂ ਤੋਂ ਅੱਕ ਗਏ, ਜਿਹੜੇ ਇਹ ਮੋਦੀ ਦੇ ਸਕੀਮ ਚੱਲ ਰਹੀ ਆ ਧਾਨਾਂ ਵੱਲ ਨੂੰ, ਲੋਕ ਜੀਰੀ ਵੱਲ ਨੂੰ ਬਹੁਤ ਮੂੰਹ ਮੁੜ ਚੁੱਕਿਆ
ਹਾਂ ਹਾਂ
ਹਾਂ
ਜ਼ਿਮੀਂਦਾਰਾਂ ਦਾ, ਬਹੁਤ ਦੁਖੀ ਅਸੀਂ ਦੇਖਿਆ, ਸਾਨੂੰ ਫੋਨ ਆਏ ਆ
ਹਾਂ। ਹੂੰ।
ਹਾਂ ਹਾਂ
ਤਕਰੀਬਨ, ਕਹਿੰਦੇ ਯਾਰ ਸਾਨੂੰ ਬੂਟੇ ਵਾਸਤੇ, ਜਿਹਦਾ ਵਿਚਾਰਾ ਕਿੱਲਾ ਡੇਢ ਕਿੱਲਾ ਉਹ ਵੀ ਉਨਾ ਹੀ ਰੁਲ ਰਿਹਾ,
ਹਾਂ
ਹਾਂ,
ਜਿਹੜੇ ਜਿਹੜੇ ਪੈਂਤੀ ਚਾਲੀ ਕਿੱਲੇ ਚਲਾਉਂਦੇ ਸੀ ਸਿਫਾਰਸ਼ਾਂ ਕੋਲ ਚੱਲ ਕੇ ਉਹ ਜੀਰੀ ਵੇਚ ਚੁੱਕੇ ਆ,
ਵੇਚ ਚੁੱਕੇ।
ਹਾਂ
ਹਾਂ ਹਾਂ
ਵੇਚ ਚੁੱਕੇ ਹੈ ਨਾ, ਜੀਰੀਆਂ ਵਿਕ ਗਈਆਂ ਉਹਨਾਂ ਦੀਆਂ, ਚਲੋ ਉੱਪਰ ਤੱਕ ਕਾਟਾਂ ਵਾਢਾਂ ਲਵਾ ਕੇ ਸਭ ਨੇ ਵੇਚਤੀਆਂ। ਜਿਹੜਾ ਵਿਚਾਰਾ ਕਿੱਲੇ ਵਾਲਾ ਉਹ ਕਿੱਥੇ ਜਾਊਗਾ,
ਹਾਂ।
ਉਹੀ ਤਾਂ ਗੱਲ
ਉਹੀ ਤਾਂ ਚੱਕਰ ਹੈ ਨਾ, ਛੋਟਾ ਜ਼ਿਮੀਦਾਰ ਮਰ ਰਿਹਾ।
ਉਹ ਕਿੱਥੇ ਜਾਊਗਾ ਨਾ? ਉਹ ਛੋਟਾ ਜ਼ਿਮੀਂਦਾਰ ਰਗੜਿਆ ਜਾ ਰਿਹਾ, ਜਿਹੜਾ ਦੋ ਕਿੱਲਿਆਂ ਦਾ ਕਿੱਲੇ ਵਾਲਾ, ਉਹ ਵਿਚਾਰਾ ਕਹਿੰਦਾ ਮੈਂ ਹੁਣ ਕੀ ਕਰਨਾ, ਗੰਨਾ ਲਾ ਕੇ ਅਸੀਂ ਬੂਟੇ ਲਾ ਦੇਣੇ ਆ,
ਹੂੰ।
ਹਾਂ ਬਸ
ਹਾਂ
ਬੂਟੇ ਲਾ ਕੇ ਅਗਲਾ ਕਹਿੰਦਾ ਬੂਟੇ ਲਾਉਂਗੇ ਪੰਜ ਸਾਲ ਅਸੀਂ ਔਖੀ ਸੌਖੀ ਕੱਟ ਕੇ ਸਾਰ ਲੈਣਾ,
ਹਾਂ।
ਹਾਂ
ਜਿਹੜੇ ਜਿਹੜੇ ਨਵੀਂ
ਜ਼ਿਆਦਾ ਤੱਕ ਅਗਲਾ ਆਹੀ ਸੋਚ ਰਿਹਾ ਹੈ।
ਹਾਂ।
ਜਿਹੜੀ ਨਵੀਂ ਵਰਾਇਟੀ ਆਈ ਉਹ ਤੇ ਚਾਰ ਸਾਲ ਵਿੱਚ ਹੁੰਦੀ ਆ।
ਹਾਂ, ਸਾਰੀ ਇਹ ਚਾਰ ਚਾਰ ਸਾਲਾਂ ਵਿੱਚ, ਸਾਢੇ ਚਾਰ ਸਾਲਾਂ ਵਿੱਚ ਤਿਆਰ ਹੋਊਗੀਆਂ ਵਧੀਆ।
ਕੀ ਅਗਲਾ ਕਹਿੰਦਾ ਚਾਰ ਸਾਲ ਦੇ। ਹਾਂ
ਇਹ
ਬਾਕੀ ਆਪਣੀ ਕੇਅਰ ਜਿਹੜੀ ਬੰਦੇ ਨੇ ਆਪ
ਹਾਂ
ਆਪ ਕਰਨੀ ਹੈ।
ਕਰਨੀ ਆ, ਉਹਨਾਂ ਨੂੰ ਦੱਸ ਦੇਣਾ, ਕਲੋਰੋਫਾਈ ਦਵਾਈ ਆਉਂਦੀ ਹੈ ਇੱਕ ਸਿਉਂਕ ਦੀ, ਉਹ ਜ਼ਰੂਰ ਪਾਉਣੀ ਆ ਵਿੱਚ।
ਹਾਂ, ਕਲੋਰੋ।
ਹਾਂ।
ਹਾਂ, ਜਦੋਂ ਇਹ ਬੂਟਾ ਲਾਉਂਦੇ ਅਸੀਂ ਅਸੀਂ ਹਰੇਕ ਨੂੰ ਦਿੰਦੇ ਆ, ਲੋਕ ਜੜਾਂ ਡਬੋ ਦਿੰਦੇ ਆ,
ਹੁਣ ਸਾਡੇ ਸਾਲ ਦਾ ਬੂਟਾ ਏ ਹੈ ਸੋਨੀ।
ਹਾਂ।
ਅਸੀਂ ਕਿਹਾ ਜੜ ਨਹੀਂ ਡਬਾਓ ਪੂਰਾ ਬੂਟਾ ਤਕਰੀਬਨ।
ਨਹੀਂ ਮੈਂ ਸੁਣ ਮਾੜਾ ਤਜਰਬਾ ਉਹਦਾ।
ਹੂੰ।
ਪੂਰਾ ਤਕਰੀਬਨ ਬੂਟੇ ਨੂੰ ਡੁਬੋ ਦਿਓ।
ਹਾਂ।
ਹੂੰ।
ਜਿੰਨਾ ਬੂਟਾ ਆਪਾਂ ਨੇ, ਜਿੰਨੇ ਬੂਟੇ ਦੀ ਹਾਈਟ ਆ, ਭਾਵੇਂ ਬਾਰਾਂ ਫੁੱਟ ਦਾ ਭਾਵੇਂ ਪੰਦਰਾਂ ਫੁੱਟ ਦਾ, ਉਨਾ ਹੀ ਲੰਬਾ ਟੋਆ ਪੱਟਿਆ ਹੋਵੇ, ਉਨੇ ਸਾਰੀਆਂ ਉਹ ਦੱਬ ਕੇ ਭਰੀਆਂ ਨੂੰ ਵਿੱਚ ਉਹਦੇ ਉੱਪਰ ਵਜਨ ਵੇਟ ਰੱਖ ਦਿਓ।
ਹਾਂ। ਹਾਂ। ਹਾਂ।
ਉਹ ਜਦੋਂ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਪੂਰਾ ਭਰ ਜਾਣਾ, ਜਦੋਂ ਉਹਨੂੰ ਲਾਉਣਾ ਉਹਨੇ ਖਿੱਲਾਂ ਵਾਂਗ ਖਿੱਲਣਾ ਬੂਟੇ ਨੇ, ਉਹ ਇੱਕ ਬੂਟਾ ਵੀ ਸੁੱਕੂਗਾ ਨਹੀਂ।
ਹੂੰ। ਖਿੱਲਾਂ ਵਾਂਗ, ਹਾਂ।
ਇਹ ਸਾਡੀ ਗਾਰੰਟੀ ਹੈ, ਨੱਬੇ ਪਰਸੈਂਟ ਗਾਰੰਟੀ ਅਸੀਂ ਦਿੰਦੇ ਆ, ਬੂਟਾ ਸੁੱਕ ਨਹੀਂ ਸਕਦਾ।
ਸੁੱਕਦਾ ਨਹੀਂ। ਹਾਂ, ਸੁੱਕਦਾ ਨਹੀਂ।
ਸਾਨੂੰ ਬੁਲਾ ਲਵੇ ਸਾਡਾ ਬੂਟਾ ਲੱਗਿਆ ਵੀ ਸੁੱਕ ਗਿਆ, ਠੀਕ ਹੈ ਨਾ।
ਸਹੀ ਗੱਲ ਹੈ ਤਾਂ।
ਅਸੀਂ ਇੱਕਣੀ ਲਗਾ ਲਾਇਆ ਤਾ, ਪਾਣੀ ਵਿੱਚ ਰੱਖਿਆ ਤਾ ਜਾਂ ਤੁਹਾਡੇ ਲੈਤੇ ਆ, ਫਿਰ ਉਹਦੇ ਬਾਅਦ
ਹਾਂ, ਜੜ ਤੱਕ ਪਾਣੀ ਰੱਖੋ।
ਹਾਂ।
ਆ ਸਾਡੇ ਸਾਲ ਦੇ ਦੇਖੀ ਤਾਂ ਐਂ ਲੱਗਦਾ ਦੋ ਸਾਲ ਦੇ ਆ
ਉਹ ਤਾਂ ਹੈ ਓ ਆ।
ਜਿਹੜੇ ਸਾ-
ਇਹ ਬਾਕੀ ਚਲੋ ਜੋ ਆਪਣੀ ਆਪਣੀ ਹਰੇਕ ਬੰਦੇ ਦੀ ਕੇਅਰ ਆ ਹਨਾ,
ਹਾਂ
ਜਿੱਕਣਾ।
ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਪਹਿਲੀ ਗੱਲ ਆ ਆਪਣਾ ਦੇਖੋ ਪਹਿਲਾਂ, ਮਤਲਬ ਆਪਾਂ ਨੇ ਨਾ ਕੋਈ ਬੰਦਾ ਚਲੋ ਉਹਦੀ ਕੇਅਰ ਕਰੇ ਨਾ, ਕੋਈ ਵੀ ਚੀਜ਼ ਉਹਦੀ ਕੇਅਰ ਹੀ ਚਾਹੀਦੀ ਆ,
ਹਾਂ। ਹਾਂ, ਕੇਅਰ ਚਾਹੀਦੀ ਆ।
ਹਾਂ ਬਾਈ ਫੇਰ
ਹਨਾ ਜੀ।
ਜਿੱਕਣਾ ਆਪਣੇ ਲਾਗ ਸਾਡੇ ਨਾਲ ਟੋਭਾ ਏ, ਟੋਭੇ 'ਚ ਡੋਬ ਲਓ, ਉਹ ਸਭ ਤੋਂ ਵਧੀਆ।
ਹਾਂਜੀ, ਹਾਂ ਟੋਬਾ ਹੈ ਚਲੋ, ਮੈਂ ਤਾਂ ਮ- ਮੰਨਦਾ ਨਹੀਂ ਟੋਬੇ ਦੀ ਵੀ ਨਹੀਂ ਲੋੜ ਹੈਗੀ, ਆਪਣੇ ਖਾਲੀਆਂ ਤਾਂ ਹਰੇਕ ਜ਼ਿਮੀਂਦਾਰ ਦੇ
ਜੇਸੀਬੀ ਦਾ ਟੋਆ ਪਵਾ ਲਓ।
ਉਹ ਬਾਈ
ਹਾਂ।
ਖੇਤਾਂ 'ਚ ਹੈਗੀ ਆ।
ਸੋਨੇ ਬਾਜੇ ਨਾ ਲਾ ਕੇ ਨਾ ਭੁੱਲ ਜਾਂਦੇ, ਪੁ- ਪੁੱਛਦੇ ਨਹੀਂ, ਫੇਰ ਕਹਿੰਦੇ ਸੁੱਕ ਗਿਆ ਵਾ ਬੂਟੇ, ਬੰਦੇ ਨੇ ਗਲਤ
ਆ
ਹਾਂ ਬਸ ਇਹੀ ਚੱਕਰ ਆ,
ਦੇਤੇ।
ਪ੍ਰਧਾਨ ਬਾਈ ਦੇ ਇੱਕਣੀ ਦਾ ਟੋਆ ਮਰਾਇਆ ਵਾ ਉਹਨੇ।
ਵਿਉਂਤ ਨਾਲ ਲਾਓ ਬੂਟਾ, ਠੀਕ ਆ।
ਹੂੰ
ਜੇ ਡਬਲ ਬੁਹਾਈ ਕਰਨੀ ਆ ਡਬਲ ਚ ਲਾਓ ਦੋ, ਜੇ ਸਿੰਗਲ ਚ ਕਰਨੀ ਸਿੰਗਲ ਚ ਲਾਓ।
ਹੂੰ।
ਲਾਓ ਜਾਣੀ ਕਿ ਵਿਉਂਤ ਨਾਲ ਖੇਤ ਵੀ
ਹੂੰ
ਵੀ ਉਹਦੇ ਨਾਲ।
ਬਹਿਣ ਯੋਗ ਦਿਖੇ ਤੇ ਉਹ ਜਿਹੜੀ ਆਪਣੀ ਇਹ ਚੜ੍ਹਦੇ ਪਾਸੇ ਵਾਲੀ ਹਵਾ ਪੈਂਦੀ ਰਹੇ ਉਹਨੂੰ ਜ਼ਿਆਦਾ
ਹੂੰ।
ਹੂੰ ਹਾਂ
ਸ਼ੋਰਾ ਨਾ ਪਵੇ, ਧੁੱਪਾ ਹਵਾ ਵੱਜਦੀ ਕ੍ਰਾਸ ਹੋਵੇ, ਇਹ ਸਾਰੀਆਂ ਚੀਜ਼ਾਂ ਗੌਰ ਕਰਨੀ ਪੈਣੀ।
ਹਾਂ, ਕ੍ਰੋਸਿੰਗ ਚਾਹੀਦੀ ਕ੍ਰੋਸਿੰਗ ਜ਼ਰੂਰੀ।
ਹਾਂ ਬਾਈ ਗੌਰ
ਇੰਨਾ ਲਾਹੇਵੰਦ ਆ, ਜੇ ਇਹਨੂੰ ਪਾਣੀ ਮਿਲੂਗਾ ਟਾਈਮ ਸਿਰ ਇਹਨੇ ਸੁੱਕਣਾ ਨਹੀਂ। ਪਹਿਲੇ ਪਾਣੀ ਦਾ ਦੋ ਤਿੰਨ ਦਿਨ ਲਗਾਤਾਰ ਹੀ ਲਾਓ ਬਸ ਗੱਡ ਕੇ, ਠੀਕ ਹੈ ਨਾ ਜੀ।
ਹਾਂ, ਉਹ ਤਾਂ ਹੈ। ਚਲ ਆ ਦਿਖਾਈਏ ਫਿਰ ਹੁਣ।
ਬਾਕੀ ਚਲੋ
ਬਾਈ ਬਹੁਤ ਵਧੀਆ ਨੌਲੇਜ ਦਿੱਤੀ ਆ, ਤਜਰਬਾ ਕਰਿਆ ਪਿਆ ਬੰਦਾ ਤਾਂ ਨੌਲੇਜ ਦੇ ਰਿਹਾ ਵੀ ਆਏ ਨਹੀਂ ਹੈਗਾ।
ਇਹ ਲਾਉਂਦੇ ਹੀ ਆਏ ਸਾਲ ਹੋ ਗਏ ਨਾ, ਕਈ ਸਾਲ ਹੋ ਗਏ ਆ, ਵੀਹ ਪੱਚੀ ਸਾਲ ਤਾਂ ਹੋ ਗਏ ਇਹਨਾਂ ਨੂੰ ਆਹ ਕੰਮ ਕਰਦੇ ਨੂੰ।
ਹਾਂ, ਦੇਖੋ ਤੁਹਾਡੇ ਸਾਹਮਣੇ ਕਿੰਨੀ ਛਿੱਟੀ ਲਾਈ ਵੀ ਇਹਨਾਂ ਨੇ। ਹਾਂ, ਆ ਬਾਈ ਇੱਕ ਸੌ ਦਸ ਆ।
ਸਾਡੀ ਤਾਂ ਪੀੜ੍ਹੀ ਨਿਕਲ ਗਈ, ਤਿੰਨ ਪੀੜ੍ਹੀ, ਤੀਜੀ ਪੀੜ੍ਹੀ
ਹਾਂ,
ਆ ਛਿੱਟੀ ਇੱਕ ਸੌ ਦਸ ਆ।
ਸਾਡੀ ਪੱਚੀ ਸਾਲ ਹੋ ਗਏ ਸਿੱਧੇ ਹੋ ਗਈ।
ਆਹ ਬਾਬਾ
ਬਾਈ ਦਾ ਭਰਾ ਵੀ ਇੱਕ, ਉਹ ਕੈਨੇਡਾ ਚਲ ਗਿਆ। ਇਹ ਦੋਨੇ ਭਰਾ ਕਰਦੇ ਤੇ ਆਪਣਾ ਕੰਮ।
ਬਾਈ। ਹਾਂ,
ਚਲੋ ਉਹਦਾ ਉੱਥੇ ਸੈੱਟ ਆ ਗਿਆ, ਇਹਦਾ ਉਰੀ ਠੀਕ ਆ, ਵਧੀਆ ਕੰਮ ਇਹਦਾ ਵੀ ਚੱਲਦਾ ਉਰੇ।
ਹਾਂਜੀ, ਸਾਰੇ ਆਪਣਾ ਕੰਮ ਕਰਦੇ ਆ, ਜਾਣੀ ਕਿ ਲੱਕੜ ਦਾ ਹੀ ਕੰਮ ਸ਼ੁਰੂ ਤੇ ਕਰਦੇ ਆਉਂਦੇ ਆ, ਲੈਣੀ ਵੀ ਖਰੀਦਣੀ ਵੀ ਲੱਕੜ ਅਸੀਂ ਆਪ ਹੀ ਆ
ਹਾਂ, ਲੱਕੜ ਦੀ, ਲੱਕੜ ਦੀ।
ਆਰਾ ਵੀ ਆਰਾ ਵੀ
ਹਾਂ,
ਵੇਚਦੇ ਵੀ ਆ,
ਆ ਘਰ ਇਹਨਾਂ ਦੇ।
ਆਰਾ ਵੀ ਆ।
ਆਰੇ ਦਾ ਮਿਲਣਾ ਸ਼ਾਹ ਮਿਲਦਾ ਸੀ ਆਪ ਕੰਮ ਕਰਦੇ ਖੁਦ, ਠੀਕ ਹੈ ਜੀ।
ਹਾਂ, ਆਰਾ ਤੇ ਇਹਨਾਂ ਨੇ ਘਰਾਂ ਲਾਇਆ ਪਿਆ।
ਹਾਂ ਬਾਕੀ ਸਾਰਾ ਕੰਮ
ਗਾਹਾਂ ਬਾਈ ਜਣਾ ਖਣਾ ਤਾਂ ਨਹੀਂ ਆਰਾ ਲਾ ਸਕਦਾ ਸੋਨੀ, ਇਹ ਲਾਇਸੈਂਸ ਲੈਣਾ ਪੈਂਦਾ ਨਾ।
ਨਹੀਂ ਨਹੀਂ ਇਹ ਲਾਇਸੈਂਸ ਬਣਦਾ ਜੀ, ਹਰੇਕ ਕੋਲ ਪੈਸੇ ਨਾਲ ਵੀ ਨਹੀਂ ਲੱਗਦਾ ਹੁੰਦਾ, ਇਹਦਾ ਲਾਇਸੈਂਸ ਆ।
ਹਾਂ।
ਹਾਂ,
ਹੁਣ ਤਾਂ ਲਾਇਸੈਂਸ ਇਹ ਬਹੁਤ ਔਖਾ ਬਣ ਰਿਹਾ, ਜੰਗਲਾਤ ਲਾਇਸੈਂਸ ਨਹੀਂ ਦੇ ਰਹੀ ਬਣਾ ਕੇ, ਠੀਕ ਆ।
ਹਾਂ। ਹਾਂ।
ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਏ ਲਾਇਸੈਂਸ 'ਤੇ ਲੱਗਦਾ, ਫਿਰ ਵੀ ਪਾਸ ਨਹੀਂ ਹੁੰਦੇ।
ਤੇਰੇ ਦਾਦੇ ਨੇ ਕੁਰਬਾਨੀ ਕਰੀ ਬਾਈ ਇਹਦੇ ਦਾਦੇ ਦੀ।
ਹਾਂ ਸਾਡੇ ਤਾਂ ਦਾਦਾ ਜੀ ਨੇ ਸ਼ੁਰੂ ਤੋਂ
ਇਹਦਾ ਦਾਦਾ ਕੂਲੇ ਵੇਚੇ ਕਰਦਾ ਤਾ ਖੰਡ ਤੇ।
ਹੂੰ
ਹੂੰ, ਉਹਦੀ ਮਿਹਨਤ ਕਰੀ ਵੀ ਸਾਰੀ ਉਹ।
ਹਾਂ, ਬਹੁਤ ਫਿਰ ਇਹਦੇ
ਉਹਨਾਂ ਦੇ ਤਾਂ ਚਲੋ
ਗਾਂ ਇਹਨਾਂ ਨੇ ਉਹਦੀ ਮਿਹਨਤ ਕਰੀ ਵੀ ਸਾਂਭ ਲਈ।
ਇਹਦੇ ਇਹਨਾਂ ਕੋਲ ਉਹ ਵੀ ਤੀ ਦੇਸੀ ਦੇਸੀ ਖੰਡ
ਸਾਡੇ ਤਾਂ ਸਾਰੇ ਸ਼ੁਰੂ ਤੋਂ ਮਸ਼ੀਨੀ ਯੁੱਗ ਚੋਂ ਲੰਘ ਗਿਆ ਸਾਰਾ ਫੈਮਿਲੀ।
ਹਾਂ।
ਭਾਈ, ਦੇਸੀ ਖੰਡ ਵਾਲੀ ਮਸ਼ੀਨ ਵੀ ਹੁੰਦੀ ਸੀ ਇਹਦੇ ਦਾਦੇ ਕੋਲ।
ਖੰਡ ਵਾਲੀ ਮਸ਼ੀਨ ਦੀ ਹੜੰਬੇ ਆ,
ਹਾਂ, ਅੱਛਾ।
ਹਾਂ
ਪਹਿਲੀਆਂ 'ਚ ਅਸੀਂ ਹੜੰਬੇ ਰੱਖੇ ਆ, ਫਿਰ ਗੱਡੀਆਂ ਰੱਖੀਆਂ
ਹਾਂ।
ਹਾਂ,
ਐਸ ਡੀ ਟਾਟਾ ਚਾਰ ਸੌ ਸੱਤ, ਸਾਰੀਆਂ ਗੱਡੀਆਂ ਰੱਖੀਆਂ ਦੀਆਂ।
ਹਾਂ, ਸਹੀ ਗੱਲ ਆ।
ਇੱਕ ਟਰੈਕਟਰ ਦਾ ਤੁਹਾਡੇ ਕੋਲ ਪੈਂਤੀ ਗਿਆਰਾਂ
ਹਾਂ ਪੈਂਤੀ ਗਿਆਰਾਂ ਸਕਾਟ ਤਾਂ ਸਾਡੇ ਕੋਲ।
ਪੈਂਤੀ ਗਿਆਰਾਂ ਦਾ ਤਾਂ।
ਸਕਾਟ ਵੀ ਤਾਂ, ਸਕਾਟ ਵੀ ਤਾਂ ਹਨਾ।
ਹੂੰ ਸਕਾਟ ਵੀ ਦਾ ਪੈਂਤੀ ਗਿਆਰਾਂ, ਪਹਿਲਾਂ ਸਕਾਟ ਨਾਲ ਖੇਤੀ ਕਰੀ।
ਹੁਣ ਤਾਂ ਬਾਈ ਇਹਦੇ ਕੋਲ ਸੋਨੀ ਕੋਲ ਇੱਕ ਸੋਨਾਲੀਕਾ।
ਹਾਂ ਪੰਜ ਚਾਰ ਪੰਜ ਟਰੈਕਟਰ ਹੁਣ ਤਾਂ।
ਨਹੀਂ, ਹਾਂ, ਇੱਕ ਤਾਂ ਸੋਨਾਲੀਕਾ ਨਾ।
ਹਾਂ ਜੀ, ਦੋ ਤਿੰਨੇ ਸੋਨਾ ਲਿਖੇ ਆ,
ਨਹੀਂ, ਦੋ ਸੋਨਾਲੀਕੇ। ਹਾਂ, ਤਿੰਨ ਤਿੰਨ
ਇੱਕ ਅਰਜ ਇੱਕ
ਇੱਕ ਜੌਂਡੀਅਰ ਆ।
ਤਿੰਨ ਤਿੰਨ।
ਜੌਂਡੀਅਰ ਹੋ ਗਿਆ।
ਇੱਕ ਜੌਂਡੀਅਰ।
ਹਾਂ ਤਿੰਨ ਟਰਾਲੇ ਆ ਤਿੰਨ।
ਹਾਂ, ਆ ਲਾਈਆਂ ਵੀ ਸਬਜ਼ੀ ਭਾਜੀ ਵੀ ਲਾਈ ਵੀ ਹੈ। ਠੀਕ ਆ, ਚਾਹੀਦੀ ਆਪਣਾ ਮੋਟਰ ਪਰ।
ਹਾਂ ਇਹ ਮੋਟਰ ਆ ਬਾਈ। ਹੂੰ
ਮਿਰਚਾਂ ਮੁਰਚਾਂ ਲਾਈਆਂ ਵੀਆਂ। ਤੇਰੇ ਤਾਂ ਪਾਈਪ ਲਾਈਨ ਹੈ ਨਾ?
ਬਾਕੀ ਹਾਂ, ਪਾਈਪਲਾਈਨ ਆ।
ਪਾਈਪ ਲਾਈਨ ਵਧੀਆ ਯਾਰ।
ਬਾਕੀ ਜਿਹੜਾ ਆਪਾਂ ਲਿਖੇ ਤੈਨੂੰ ਆਹ ਹੈ ਆਪਣਾ ਦਸ ਨੰਬਰ ਆ, ਸਾਰੀ ਖੱਤੀ ਆਉਣੀ ਦਸ ਨੰਬਰ ਆ।
ਆ ਆ ਦਸ ਨੰਬਰ ਆ ਵੀ ਬਾਈ, ਦਸ ਨੰਬਰ ਆ ਆਹ।
ਆਹ ਦਸ ਨੰਬਰ ਦਾ ਬੂਟਾ ਇਹ ਦੇਖ ਲਾ, ਹਾਈਟ ਕਿੰਨੀ ਹੈ ਇਹਦਾ, ਚਿੱਟਾ ਪਿਆ ਬੂਟਾ।
ਹੂੰ ਹਾਈਟ ਬਹੁਤ ਇਹਦੀ ਵੀ। ਆਹ ਦੇਖੋ।
ਆਹ ਦਸ ਨੰਬਰ। ਬਾਕੀ ਇਸ ਦਾ ਮੁੜ ਕੇ ਫੇਰ ਆਹੀ ਗੱਲ ਕਹਿੰਦੀ ਆ ਬਾਈ, ਕੇਅਰ ਜ਼ਰੂਰੀ ਆ ਬੂਟੇ ਦੀ, ਹਮੇਸ਼ਾ ਕੇਅਰ ਕਰੋ, ਬੂਟਾ ਆਪਣੇ ਆਪ ਕਿਤੇ ਧੋਖਾ ਨਹੀਂ ਦੇ ਸਕਦਾ, ਠੀਕ ਹੈ ਨਾ ਜੀ।
ਹਾਂ, ਫੇਰ ਸਹੀ ਗੱਲ ਆ, ਸਹੀ ਗੱਲ ਆ।
ਆਹ ਦੇਖ ਲਓ ਬੂਟਾ, ਇਹੋ ਜਿਹਾ ਬੂਟਾ ਲੱਗਣਾ, ਇਹ ਇਹਨੂੰ ਪੂਰਾ ਡੁੱਬਣਾ, ਇਹਨੇ ਡੁਬੋ ਇਹਨੂੰ ਪੂਰਾ ਬੂਟਾ, ਮਤਲਬ ਨਹੀਂ ਬਣਦਾ ਬੂਟਾ ਕਿਤੇ ਗਰੋ ਨਹੀਂ ਕਰ ਸਕਦਾ ਬੂਟਾ, ਪੂਰੀ ਗਰੋ ਕਰੂਗਾ।
ਜਿਹੜਾ ਕੇਅਰ ਕਰੂੰਗਾ ਨਾ। ਹਾਂ ਹਾਂ, ਉਹ ਤਾਂ ਹੈ ਉਹ।
ਇੱਕ ਵਾਰ ਬੂਟੇ ਨੂੰ ਪੂਰੇ ਨੂੰ ਡੁਬੋ ਕੇ ਲਾਓ ਖਾਲੀ ਦੇ ਵਿੱਚ, ਠੀਕ ਹੈ ਨਾ ਜੀ।
ਹਾਂ, ਡਬੋ ਕੇ ਲਾਓ, ਤਜਰਬਾ ਕਰਕੇ ਦੇਖ ਲਓ। ਆਹ ਸਾਲ
ਤਜਰਬਾ ਜੀ, ਇਹ ਸਾਰਾ ਦਸ ਨੰਬਰ ਬੂਟਾ ਹੈ ਆਪਣਾ ਵਧੀਆ, ਠੀਕ ਹੈ ਨਾ ਜੀ।
ਆਹ ਦਸ ਨੰਬਰ ਹੈ ਬਾਈ ਸਾਰੇ ਦਾ। ਅਲੱਗ ਅਲੱਗ ਖੱਤਿਆਂ ਮੈਂ ਅਲੱਗ ਅਲੱਗ ਵਰਾਇਟੀ ਲਾਈ ਵੀ ਆ।
ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਨੇ ਬਾਈ ਲੈਣੇ ਬੂਟੇ, ਸੰਪਰਕ ਕਰਿਓ। ਸੋਨੀ, ਨੰਬਰ ਬੋਲ ਦੇ ਬਾਈ ਆਪਣਾ।
ਹਾਂਜੀ ਆਪਣਾ ਨੰਬਰ ਆ, WhatsApp number ਵੀ ਆਹੀ ਹੈ ਅਠਾਨਵੇਂ ਸੱਤ ਸੌ ਛਿਆਸੀ ਇਕਾਨਵੇਂ ਤਿੰਨ ਸੌ ਸੱਤ, ਅਠਾਨਵੇਂ ਸੱਤ ਸੌ ਛਿਆਸੀ ਇਕਾਨਵੇਂ ਤਿੰਨ ਸੌ ਸੱਤ। ਇਹਦੇ ਪਰ WhatsApp ਚੱਲਦਾ, ਇਹੀ ਕਾਲ ਆ।
ਬਾਈ ਵਿਲੇਜ ਹੈਗਾ ਇਹਦਾ ਭੈਣੀ।
ਹਾਂਜੀ, ਪਿੰਡ ਭੈਣੀ ਆ, ਡਿਸਟ੍ਰਿਕਟ ਰੋਪੜ, ਠੀਕ ਆ।
ਹਾਂ,
ਪੋਸਟ ਆਫਿਸ ਸਾਡਾ ਝੱਲੀਆਂ ਖੁਰਦਾ। ਤੇ ਦੁਬਾਰਾ ਫੇਰ ਨੰਬਰ ਦੱਸ ਦਿੰਦੇ ਅੰਗਰੇਜ਼ੀ 'ਚ ਅਸੀਂ, ਨੌਂ ਅੱਠ ਸੱਤ ਅੱਠ ਛੇ ਨੌਂ ਇੱਕ ਤਿੰਨ ਜ਼ੀਰੋ ਸੱਤ, ਨੌਂ ਅੱਠ ਸੱਤ ਅੱਠ ਛੇ ਨੌਂ ਇੱਕ ਤਿੰਨ ਜ਼ੀਰੋ ਸੱਤ। ਇਹਦੇ ਪਰ ਸਾਨੂੰ ਸੰਪਰਕ ਕਰ ਲਵੇ ਜਦ ਮਰਜੀ, ਦਿਨ ਰਾਤ ਅਸੀਂ ਮੌਜੂਦ ਮਿਲਾਂਗੇ।
ਠੀਕ। ਹਾਂ, ਠੀਕ ਆ ਵੀਰੇ।
ਓਕੇ, ਧੰਨਵਾਦ, ਸ਼ੁਕਰੀਆ ਸਰ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ।
ਹਾਂਜੀ,
ਤੇ ਮੈਂ ਬੁਲਾ ਦੇ, ਸਤਿ ਸ੍ਰੀ ਅਕਾਲ ਫਿਰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ ਬਾਈ।
ਫੇਰ ਮਿਲਦੇ ਕਿਸੇ ਬਲੌਗ 'ਚ।
ਮੈਂ ਉਹ ਵੀ ਰੌਣਕ ਲਾ ਕੇ ਰੱਖਦਾ ਹੁਣ।
ਤੂੰ ਵੀ ਬੁਲਾ ਦੇ।
ਹਾਂ, ਰੌਣਕ ਲਾ ਕੇ ਰੱਖਦਾ ਸੀ, ਜਵਾਕ ਖੁਸ਼ ਰਹਿੰਦੇ ਆ।
ਸਤਿ ਸ੍ਰੀ ਅਕਾਲ ਆ, ਕੁੜੀ ਵੀ ਕੁੜੀ ਵੀ ਬੁਲਾਉਂਦੀ ਸਤਿ ਸ੍ਰੀ ਅਕਾਲ।
ਖੁਸ਼ ਰਹਿੰਦੇ ਆ।
ਗੁਰਸਿਫਤ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਜੀ। ਜਾਂ।